ਤੇ ਲਓ ਜੀ, ਰਾਤ ਨੂੰ ਬਣ ਗਈ ਸਾਡੇ ਕੋਲ ਸ਼ਿਮਲਾ ਮਿਰਚ ਤੇ ਇੱਧਰ ਪਿਆਜ਼ ਟਮਾਟਰ ਆਪਾਂ ਭੁੰਨ ਲਏ ਨੇ। ਤੇ ਥੋੜ੍ਹਾ ਸ਼ਿਮਲਾ ਮਿਰਚ ਤੇ ਪਨੀਰ ਬਣਾਵਾਂਗੇ। ਲਓ ਜੀ, ਆਪਾਂ ਪਾ ਦਿੱਤੀਆਂ ਸ਼ਿਮਲਾ ਮਿਰਚਾਂ, ਪਿਆਜ਼ ਆਪਣੇ ਭੁੱਜ ਗਏ ਸੀ ਥੋੜ੍ਹੇ ਜਿਹੇ, ਜ਼ਿਆਦਾ ਨਹੀਂ ਭੁੰਨੇ, ਲਾਈਟ ਜਿਹੇ। ਇੱਧਰ ਆਪਾਂ ਪਨੀਰ ਕੱਟ ਲਈਏ। ਪਨੀਰ ਆਪਾਂ ਨੇ ਕੱਟ ਲਿਆ, ਪਤਲੇ ਪਤਲੇ ਸਲਾਈਸਿਸ ਜਿਹੇ ਕੱਟ ਲਏ, ਜ਼ਿਆਦਾ ਮੋਟਾ ਨਹੀਂ ਕੱਟਿਆ। ਇੱਧਰ ਆਪਣੇ ਬਸ ਹਜੇ ਨਮਕ ਪਾਇਆ, ਹਲਦੀ ਮਿਰਚਾਂ ਪਾਉਣੀਆਂ ਨੇ। ਸਬਜ਼ੀ ਆਪਣੀ ਦਾ ਕਲਰ ਘੈਂਟ ਜਿਹਾ ਆ ਗਿਆ ਤੇ ਇੱਧਰ ਆਪਾਂ ਪਾਤਾ ਪਨੀਰ ਵਿੱਚ। ਬਣ ਗਿਆ ਆਪਣਾ ਚਿਲੀ ਪਨੀਰ। ਸਿੰਪਲ ਜਿਹਾ ਬਣਾਇਆ ਸੀ, ਰੈਸਟੋਰੈਂਟ ਵਾਲਾ ਨਹੀਂ ਬਣਾਇਆ।
ਗਈ ਸੀ ਕਿ ਨਹੀਂ ਗਈ ਸੀ?
ਕਿੱਥੇ ਆ?
ਐਨਕਾਂ।
ਲੈ ਇੱਧਰ ਪਹਿਲਾਂ ਵਲੌਗ ਸ਼ੁਰੂ ਕਰੋ।
ਹੇ ਗਾਇਸ, ਹੁਣ 4 ਵੱਜ ਗਏ। ਹੇ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to our new vlog.
ਕੋਈ ਗੱਲ ਨਹੀਂ।
ਤੇ ਅੱਜ ਆਪਾਂ ਸ਼ੁਰੂ ਕਰਦੇ ਵਲੌਗ ਮੇਰੇ ਚਿਹਰੇ ਤੋਂ।
ਉਹ
ਤੇ ਟਾਈਮ ਹੋ ਗਿਆ 4 ਵਜੇ ਦਾ, ਮੈਂ ਜਾਣਾ ਟਿਊਸ਼ਨ ਤੇ ਮੈਂ ਤਿਆਰ ਹੋ ਗਈ ਹਾਂ ਕਿਉਂਕਿ ਅੱਜ ਮੈਂ ਸਕੂਲ ਨਹੀਂ ਗਈ ਸੀ, ਤਾਂ ਹੀ ਇੰਨੀ ਸੋਹਣੀ ਰੈਡੀ ਹੋਈ ਹਾਂ।
ਹਾਂ,
ਨਹੀਂ ਤਾਂ ਉਹ ਕਾਲੇ ਜਿਹੇ ਮੂੰਹ ਨਾਲ ਚੱਲਦਾ ਸੀ, ਹੁਣ ਵੀ ਕਾਲਾ ਮੇਰਾ ਮੂੰਹ, ਬਟ ਸਟਿਲ। ਤੇ ਹੁਣ ਐਨਕਾਂ ਲੱਭ ਰਹੀ ਹਾਂ, ਐਨਕਾਂ ਕਿੱਥੇ ਨੇ?
ਰੋਜ਼ ਐਨਕਾਂ ਦੇਣੀਆਂ ਪੈਂਦੀਆਂ, ਜਾਂ ਤਾਂ ਸਕੂਟੀ 'ਚ ਹੋਣਗੀਆਂ।
ਹਾਂ, ਸਕੂਟਰ ਤੇ ਨਹੀਂ, ਇਹਦੇ ਚ ਨਹੀਂ ਕੱਢਿਓ।
ਇਹ 'ਚ ਨੀ ਪੱਕਾ? ਹਾਂ, ਮਿਲ ਗਈਆਂ ਓਏ, ਮਿਲ ਗਈਆਂ, ਮਿਲ ਗਈਆਂ।
ਪੈਸੇ ਕੱਢ ਦਿਓ ਤੁਸੀਂ, ਕੱਢ ਲਓ ਮੇਰਾ 100 ਰੁਪਇਆ।
ਨਹੀਂ ਨਹੀਂ, ਮੈਂ ਨਹੀਂ ਕੱਢਣਾ, ਮੈਂ ਕਿਆ ਕਰਨਾ 100 ਰੁਪਏ ਤੁਹਾਡਾ ਹੈ। ਦਮਨ ਦੇ ਕੰਮ ਦੇਖ ਲਓ।
ਵਲੌਗ ਦੇਖੂੰਗੀ ਮੈਂ।
ਖੜ ਜਾ ਇੱਕ ਮਿੰਟ, ਮੇਰੀ ਸਲਾਹ ਮੈਂ ਕੱਢ ਲਾਂ ਤੇ ਫਿਰ ਦਮਨ ਤੇਰੇ ਨਾਲ ਪ੍ਰੈਂਕ ਹੋ ਜਾਣਾ ਹੈ।
ਟੱਚਵੁੱਡ।
ਓਹੋ, ਉਧਰ ਵੀ ਟੱਚਵੁੱਡ ਹੋ ਰਿਹਾ ਸੀ, ਅੱਜ ਵੀ ਟੱਚਵੁੱਡ ਹੋ ਰਿਹਾ।
ਬਾਏ।
ਹਜੇ ਤਾਂ ਬਹੁਤ ਟਾਈਮ ਪਿਆ, ਉਦੋਂ ਤੂੰ 4:15 ਗਈ ਹਾਂ ਹਨਾ। ਗਰਮੀ ਬਹੁਤ ਹੈ ਬਾਹਰ। ਬੇਟਾ ਮੂੰਹ ਕਵਰ ਕਰਕੇ ਜਾ।
ਯਾਰ ਨੱਕ ਤੇ ਦੇਖੋ ਕੀ ਹੋ ਗਿਆ।
ਕੀ ਹੋਇਆ? ਕੁਛ ਨਹੀਂ ਹੋਇਆ। ਮੇਰੀ ਹਾਲਤ ਜਿਹੜੀ ਕੈਮਰੇ ਦੇ ਸਾਹਮਣੇ ਆਉਣ ਵਾਲੀ ਨਹੀਂ ਹੈਗੀ, ਮੇਰੀ ਹਾਲਤ ਇੰਨੀ ਕੁ ਬੁਰੀ ਹੋਈ ਪਈ ਹੈ, ਪੁੱਛੋ ਨਾ।
ਐ ਪਾਉਂਦੀ ਕਿਉਂ ਚੱਲਿਆ? ਅਰੇ ਮੰਮਾ, ਚੀਜ਼ਾਂ ਮੋਟੀਆਂ ਹੋ ਗਈਆਂ ਮੇਰੀਆਂ।
ਮੋਟੇ ਹੋ ਗਏ, ਛੁੱਟੀਆਂ 'ਚ ਮੋਟੇ ਹੋਏ ਹੋ ਘਰੇ ਰਹਿ ਰਹਿ ਕੇ, ਹੋਰ ਤਾਂ ਕੀ ਹੈ।
ਹੁਣ ਮੈਂ ਰੋਟੀ ਬੰਦ ਕਰੂੰਗੀ ਤੇ ਬੈਠਣਾ ਬੰਦ ਕਰੂੰਗੀ।
ਹਾਂ ਠੀਕ ਹੈ, ਚਲੋ ਜਾਓ, ਬਾਏ, ਧਿਆਨ ਨਾਲ ਜਾਇਓ, ਬਾਏ ਬਾਏ।
then ਬਾਏ।
ਬਾਹਰ ਕਿੰਨੀ ਧੁੱਪ ਹੈ, ਧਿਆਨ ਨਾਲ ਜਾਇਓ।
ਪੈਰ ਪੈਂਚਰ ਹੈ, ਦੇਖਿਓ।
ਨਹੀਂ, ਇਹ ਥੋੜ੍ਹਾ ਜਿਹਾ ਭਾਰ ਜਿਹਾ ਮੰਨਦਾ ਟਾਇਰ। ਕੱਲ ਮੈਂ ਵੀ ਗਈ ਹਾਂ ਨਾ ਬਾਜ਼ਾਰ। ਨਹੀਂ, ਪੈਂਚਰ ਨਹੀਂ ਹੈਗਾ। ਫੋਨ ਕਰ ਦਿਓ ਉਹਦੇ ਫੋਨ ਤੋਂ, ਆਪਣੀ ਫਰੈਂਡ ਦੇ ਫੋਨ ਤੋਂ ਫੋਨ ਕਰ ਦਿਓ, ਠੀਕ ਹੈ, ਬਾਏ। ਹਾਏ, ਬਹੁਤ ਗਰਮੀ ਹੈ ਬਾਹਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਆਪਾਂ ਵੀ ਆ ਗਏ ਜੀ ਵਲੌਗ 'ਚ। ਤੇ ਉਹ ਦਮਨ ਚਲੀ ਗਈ ਟਿਊਸ਼ਨ ਤੇ ਮੈਂ ਵੀ ਚਾਹ ਚੂਹ ਪੀ ਕੇ ਥੋੜ੍ਹੀ ਜਿਹੀ ਐਕਟਿਵ ਹੋਈ। ਮੈਂ ਕਿਹਾ ਚਲੋ ਆਪਾਂ ਵਲੌਗ ਦੇ ਵਿੱਚ ਆਉਣਾ ਤੇ ਆਪਾਂ ਥੋੜ੍ਹੇ ਜਿਹਾ ਐਕਟਿਵ ਹੋਈਏ। ਪਹਿਲਾਂ ਬਿਲਕੁਲ ਦਿਲ ਨਹੀਂ ਕਰ ਰਿਹਾ ਵਲੌਗ ਬਣਾਉਣ ਨੂੰ। ਤੇ ਚਾਹ ਪੀ ਕੇ, ਚਾਹ ਪੀਤੇ ਨੂੰ ਸਾਨੂੰ ਹੋ ਗਿਆ ਅੱਧਾ ਪੌਣਾ ਘੰਟਾ, ਤੇ ਇੰਨੇ ਸਖਤ ਨੇ ਨਾ ਤੇ ਅੰਦਰੋਂ ਖੱਟੇ ਨੇ, ਪਰ ਦਿਲ ਕਰ ਰਿਹਾ, ਮੈਂ ਚਲ ਖਾ ਕੇ ਦੇਖਦੇ ਹਾਂ ਆਪਾਂ ਕਿ ਇਹ ਪੱਕਿਆ ਥੋੜ੍ਹਾ ਜਿਹਾ ਲੱਗਦਾ ਲਾਲ ਜਿਹਾ। ਤੇ 2 ਦਿਨ ਹੋ ਗਏ ਜੀ, ਕਾਫੀ ਕਮੈਂਟ ਆ ਰਹੇ ਸੀ, ਇੱਕ ਮੇਰੀ ਭੈਣ ਦੇ ਕਿ ਪਤਾ ਨਹੀਂ ਭਰਾ ਦੇ, ਤੇ ਕਹਿ ਰਹੇ ਸੀ ਕਿ ਤੁਹਾਡੇ ਕਿੰਨੇ ਬੱਚੇ ਨੇ, ਜ਼ਰੂਰ ਦੱਸਿਓ, ਤੇ ਜਿਹੜੇ ਪਿੰਡ ਵਾਲੇ ਨੇ ਉਹਨਾਂ ਦੇ ਕਿੰਨੇ ਬੱਚੇ ਨੇ। ਤੇ ਮੈਨੂੰ ਲੱਗਦਾ ਆਪਣੇ ਨਾਲ ਉਹ ਨਵੇਂ ਹੀ ਜੁੜੇ ਨੇ, ਕਿਉਂਕਿ ਜਿਹੜੇ ਆਪਣੇ ਪੁਰਾਣੇ ਫੈਮਿਲੀ ਮੈਂਬਰ ਉਹਨਾਂ ਨੂੰ ਸਾਰਿਆਂ ਨੂੰ ਆਲਮੋਸਟ ਪਤਾ ਹੈ ਕਿ ਕਿੰਨੇ ਬੱਚੇ ਨੇ ਸਾਡੇ ਤੇ ਕੌਣ ਕੌਣ ਕਿਵੇਂ ਹੈ। ਤੇ ਬਾਕੀ ਜੇ ਤੁਸੀਂ ਜ਼ਿਆਦਾ ਨੌਲੇਜ ਲੈਣੀ ਤਾਂ ਵੀਡੀਓ ਦੇਖ ਲਿਓ। ਤੇ ਥੋੜ੍ਹਾ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਜੀ, ਮੇਰੀਆਂ ਦੋ ਬੇਟੀਆਂ ਨੇ, ਇੱਕ ਬੇਟੀ ਕੈਨੇਡਾ ਤੇ ਇੱਕ ਦਮਨ ਨੂੰ ਤੁਸੀਂ ਵਲੌਗ ਦੇ ਵਿੱਚ ਦੇਖਿਆ ਹਨਾ, ਤੇ ਅਮਨ ਤੇ ਗਗਨ ਦਾ ਇੱਕ ਇੱਕ ਬੇਟਾ ਦੋਨਾਂ ਦਾ, ਠੀਕ ਹੈ। ਇਹ ਹੈ ਸਾਡੀ ਫੈਮਿਲੀ। ਬਾਕੀ ਪੂਰੀ ਫੈਮਿਲੀ ਤੁਸੀਂ ਇੰਟਰੋਡਕਸ਼ਨ ਲੈਣੀ ਤਾਂ ਸਾਡੇ ਵਲੌਗ ਜਾ ਕੇ ਦੇਖਿਓ, ਉੱਥੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਏਗਾ, ਠੀਕ ਹੈ ਜੀ। ਤੇ ਮੈਂ ਕਮੈਂਟ ਰੀਡ ਕਰਦੀ ਪਈ ਹਾਂ ਤੇ ਮੈਂ ਕਿਹਾ ਮੈਂ ਜ਼ਰੂਰ ਰਿਪਲਾਈ ਕਰੂੰਗੀ ਟਾਈਮ ਕੱਢ ਕੇ। ਤੇ ਹੁਣ ਮੈਨੂੰ ਚੇਤਾ ਆ ਗਿਆ, ਮੈਂ ਕਿਹਾ ਨਾਲੇ ਆਪਾਂ ਕਮੈਂਟ ਦਾ ਰਿਪਲਾਈ ਦੇ ਦਿੰਦੇ ਹਾਂ ਤੇ ਨਾਲੇ ਆਪਾਂ ਵਲੌਗ ਸ਼ੁਰੂ ਕਰ ਦਿੰਦੇ ਹਾਂ। ਤੇ ਚਲੋ ਜੀ, ਦਮਨ ਸਾਡੀ ਤਾਂ ਚਲੀ ਗਈ ਜਿਵੇਂ ਤੁਸੀਂ ਦੇਖਿਆ ਟਿਊਸ਼ਨ, ਤੇ ਟਾਈਮ ਹੋ ਗਿਆ ਹੁਣ 5:30 ਵਜੇ ਦਾ, ਤੇ ਆਪਾਂ ਵੀ ਬਣਾਉਣ ਲੱਗੇ ਹਾਂ ਦਾਲ ਸਬਜ਼ੀ ਆਪਣੀ। ਤੇ ਅੱਜ ਬਣਾਉਣੀ ਆਪਾਂ ਪਾਲਕ ਤੇ ਛੋਲਿਆਂ ਦੀ ਦਾਲ ਪਾ ਕੇ। ਅਵਤਾਰ ਲੈ ਕੇ ਆਏ ਸੀ, ਕਹਿੰਦੇ ਇਹ ਬਣਾਈ, ਤੇ ਮੈਂ ਅੱਜ ਬਸ ਲੱਗੀ ਆਂ ਕੱਟ ਕੁੱਟ ਕੇ ਰੱਖਣ, ਸਾਫ਼ ਕਰਕੇ ਧੋ ਕੇ। ਤੇ ਬਣੇ ਰਹੋ ਬਲੌਗ 'ਚ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇੱਧਰ ਆਪਾਂ ਨੇ ਕਰ ਲਈਏ ਪਾਲਕ ਸਾਫ਼, ਪਾਲਕ ਸਾਫ਼ ਕਰਕੇ ਰੱਖਤੀ, ਬਸ ਹੁਣ ਆਪਾਂ ਨੇ ਇਹਨੂੰ ਧੋਣਾ। ਤੇ ਰਾਤ ਲਿਆਂਦੀ ਸੀ, ਰਾਤ ਰਾਤ ਦੇ ਵਿੱਚ ਹੀ ਇਹਦੇ ਪੱਤੇ ਜਿਹੜੇ ਨਾ ਕਈ ਮੁਰਝਾ ਗਏ ਨੇ। ਤੇ ਮੈਂ ਕਿਹਾ ਚਲੋ ਅੱਜ ਆਪਾਂ ਬਣਾਉਂਦੇ ਆ ਛੋਲਿਆਂ ਦੀ ਦਾਲ ਪਾ ਕੇ। ਤੇ ਇੱਧਰ ਆਪਾਂ ਨੇ ਦਾਲ ਭਿਉਂਤੀ ਸੀ ਤਾਂ ਪਾਣੀ ਸਾਰਾ ਸੋਕ ਕਰ ਲਿਆ, ਥੋੜ੍ਹਾ ਜਿਹਾ ਪਾਣੀ ਹੋਰ ਪਾ ਦਿੰਦੇ ਆ। ਜੇ ਦਾਲ ਪਹਿਲਾਂ ਭਿੱਜੀ ਹੋਵੇ ਨਾ ਤਾਂ ਫਿਰ ਛੇਤੀ ਬਣ ਜਾਂਦੀ ਹੈ। ਠਹਿਰ ਕੇ ਧਰਨੇ ਆ, ਪਹਿਲਾਂ ਪਾਲਕ ਪੂਲਕ ਧੋ ਲਈਏ ਆਪਾਂ। ਇੱਧਰ ਆਪਾਂ ਦਾਲ ਰੱਖਤੀ, ਪਾਲਕ ਤੇ ਛੋਲਿਆਂ ਦੀ ਦਾਲ ਰੱਖਤੀ, ਸੀਟੀਆਂ ਲੱਗ ਜਾਣ ਚਾਰ ਕੁ, ਫਿਰ ਬੰਦ ਕਰ ਦਿੰਦੇ। ਆਹ ਦੇਖੋ, ਦਮੂ ਆ ਗਿਆ ਸਾਡਾ, ਆਪਣਾ ਸਮਾਨ ਲੈ ਕੇ ਆਇਆ ਹੁੰਦਾ ਖਾਣ ਨੂੰ, ਕੋਲਡ ਡਰਿੰਕ। ਪੂਰੀ ਪਾਰਟੀ ਚੱਲ ਰਹੀ ਹੈ। ਪਾਰਟੀ ਹੋ ਰਹੀ ਹੈ, ਪਾਰਟੀ ਹੋ ਰਹੀ ਹੈ।
ਪਾਰਟੀ ਹੋ ਰਹੀ ਹੈ,
ਇਹ ਹਲਦੀਰਾਮ ਵਾਲੇ ਨੇ ਉਦੋਂ ਵੀ ਲਿਆਂਦੇ ਸੀ ਤੇ ਆਹ ਲਿਆਂਦੇ ਦਮਨ ਲੇਜ਼, ਇਹ ਨਹੀਂ ਮੈਨੂੰ ਚੰਗੇ ਲੱਗਦੇ, ਆਹ ਵਧੀਆ ਲੱਗਦੇ। ਕਿਵੇਂ ਰਿਹਾ ਟਿਊਸ਼ਨ?
ਘੈਂਟ।
ਘੈਂਟ। ਆ ਗਲ 'ਚ ਦੇਖ ਕਿਹੜੀ ਪਾਇਆ ਇਹਨੇ ਚੈਨ ਕਿੱਡੀ। ਗੈਸ ਨਿਕਲ ਗਈ। ਲਓ ਜੀ, ਸੀਟੀਆਂ ਲੱਗ ਗਈਆਂ ਆਪਣੀ ਦਾਲ ਨੂੰ ਤੇ ਆਪਾਂ ਦਮਨ ਨਾਲ ਬਹਿ ਕੇ ਕੁਰਕੁਰੇ ਲੇਸ ਖਾ ਲਿਆ। ਆਹ ਦੇਖੋ ਪਾਲਕ ਤੇ ਦਾਲ। ਹੁਣ ਆਪਾਂ ਨੂੰ ਤੂੰ ਵੇਖੀ, ਖਾ ਕੇ ਤਾਂ ਦੇਖੀ ਤੂੰ, ਖੜ ਜਾ ਹਜੇ।
ਆਹ ਕੀ?
ਹਜੇ ਤਾਂ ਵੇ
ਪਾਲਕ ਪਾਲਕ ਤੋਂ ਉੱਤੇ ਆ ਗਈ, ਤਰੀ ਤਰੀ ਨੀਚੇ ਰਹਿ ਗਈ।
ਤਰੀ ਤਰੀ ਨਹੀਂ, ਇਹਨੂੰ ਥੋੜਾ ਜਿਹਾ ਘੋਟਾਂਗੇ ਆਪਾਂ, ਜਿਵੇਂ ਸਾਗ ਨਹੀਂ ਬਣਦਾ, ਇਹਨੂੰ ਘੋਟਾਂਗੇ ਥੋੜਾ ਜਿਹਾ, ਫਿਰ ਇਹ ਅਸਲੀ ਇਹਦਾ ਜਿਹੜੀ ਰੰਗਤ ਆਏਗੀ। ਹਜੇ ਤੜਕਾ ਤਿਆਰ ਕਰਨਾ, ਇਹ ਤਾਂ ਸਿਰਫ ਆਪਾਂ ਨੇ ਉਬਾਲ ਕੇ ਰੱਖੀ ਹੈ।
ਅੱਛਾ।
ਪਾਲਕ ਤੇ ਛੋਲਿਆਂ ਦੀ ਦਾਲ। ਇੱਧਰ ਆਪਾਂ ਲਸਣ ਛਿੱਲ ਲਿਆ। ਆਹ ਹੁਣ ਇਸ ਟਾਈਮ ਖੋਲ ਦੋ ਯਾਰ, ਇੱਧਰੋਂ ਨਾ ਹਵਾ ਆਉਂਦੀ ਵਧੀਆ ਠੰਡੀ।
ਆ ਹਜੇ ਵੀ ਸੂਰਜ ਦੇ ਕਿੱਡਾ। ਆਪਾਂ ਨੇ ਲਸਣ ਛਿੱਲ ਲਿਆ। ਆਹ ਛਿੱਲਿਆ ਨਹੀਂ ਵਿੱਚ। ਮੈਨੂੰ ਤਾਂ ਹੁਣ ਪਿਆਜ਼ ਵੀ ਫੜਾ ਦੇ ਪੁੱਤ, ਟਮਾਟਰ, ਪਿਆਜ਼। ਤੇ ਜਿਵੇਂ ਆਪਾਂ ਗ੍ਰਾਈਂਡ ਕਰਕੇ ਤੜਕਾ ਲਾਉਂਦੇ ਆ ਨਾ, ਜਿਵੇਂ ਛੋਲਿਆਂ ਦੀ ਸਬਜ਼ੀ ਹੋ ਗਈ, ਤੇ ਉਵੇਂ ਹੀ ਆਪਾਂ ਨੇ ਤੜਕਾ ਲਾਣਾ ਇਹਨੂੰ, ਕਿਉਂਕਿ ਇਹਨੂੰ ਘੋਟ ਦੇਣਾ ਆਪਾਂ ਨੇ ਤੇ ਸਾਗ ਦੀ ਤਰ੍ਹਾਂ ਬਣ ਜਾਣੀ ਇਹ, ਨਹੀਂ ਤਾਂ ਐਵੇਂ ਤਾਂ ਵਧੀਆ ਨਹੀਂ ਲੱਗਣਾ। ਬਸ ਤੁਸੀਂ ਬਣੇ ਰਹੋ ਵਲੌਗ 'ਚ। ਲਸਣ ਮੈਂ ਤਾਂ ਪਾ ਰਹੀ ਹਾਂ ਕਿ ਚਲੋ ਟੇਸਟ ਇਹਦਾ ਵਧੀਆ ਹੁੰਦਾ, ਥੋੜ੍ਹਾ ਜਿਹਾ ਮੋਟਾ ਮੋਟਾ ਕਰਕੇ ਨਾ ਫਿਰ ਪਾਵਾਂਗੇ ਕੱਟ ਕੇ। ਵੀ ਇਹਨੂੰ ਗ੍ਰਾਈਂਡ ਨਹੀਂ ਕਰਨਾ, ਲਸਣ ਮੋਟਾ ਹੀ ਰੱਖਾਂਗੇ ਤੇ ਪਿਆਜ਼ ਤੇ ਟਮਾਟਰ ਗ੍ਰਾਈਂਡ ਕਰਾਂਗੇ। 6:30 ਦਾ ਟਾਈਮ ਹੋ ਗਿਆ, ਪਰ ਗਰਮੀ ਪੂਰੀ ਫੁੱਲ ਹੈ। ਤੇ ਜਿਹੜੇ ਮੇਰੇ ਭੈਣ ਭਰਾਵਾਂ ਦੇ ਕਮੈਂਟ ਆਏ ਸੀ ਕੱਲ੍ਹ ਵਾਲੇ ਵੀਡੀਓ ਤੇ, ਬਹੁਤ ਬਹੁਤ thank you. ਨਾਂ ਨਹੀਂ ਯਾਦ ਆ ਰਿਹਾ, ਨਾਂ ਭੁੱਲ ਗਈ ਮੈਂ। ਲਸਣ ਆ ਮੋਟਾ ਮੋਟਾ ਕੱਟ ਰਹੀ ਹਾਂ, ਬਹੁਤ ਬਰੀਕ ਨਹੀਂ ਕੱਟ ਰਹੀ। ਇਹਦਾ ਨਾ ਫਲੇਵਰ, ਟੇਸਟ ਬਹੁਤ ਵਧੀਆ ਹੁੰਦਾ ਜਦੋਂ ਆਪਾਂ ਮੋਟਾ ਮੋਟਾ ਲਸਣ ਵਿੱਚ ਭੁੰਨ, ਚੰਗੀ ਤਰ੍ਹਾਂ ਫਰਾਈ ਕਰਨਾ ਇਹਨੂੰ, ਮਤਲਬ ਡਾਰਕ ਬਰਾਊਨ ਹੋਣ ਦੇਣਾ, ਬਾਹਲਾ ਵੀ ਨਹੀਂ ਕਿਤੇ ਸੜ ਹੀ ਜਾਵੇ। ਤੇ ਦਮਨ ਮੇਰੀ ਕਰੇਗੀ ਹੈਲਪ। ਦਮਨ, ਤੁਸੀਂ ਨਾ ਇਹ ਆਪਾਂ ਦਾਲ ਨਾਲ ਆਪਣੀ ਸਬਜ਼ੀ ਪਈ ਫਰਈਆਂ ਵਾਲੀ, ਥੋੜ੍ਹੇ ਜਿਹੇ ਨਾ ਚੌਲ ਭਿਉਂਦੇ, ਚੌਲ ਬਣਾਉਣੇ। ਹਾਂ, ਚੌਲਾਂ ਨੂੰ ਚੰਗੀ ਤਰ੍ਹਾਂ ਧੋ ਕੇ ਰੱਖ ਦੇ।
ਗਾਇਜ਼, ਮੰਮਾ ਕਰ ਰਹੇ ਅੰਦਰ ਕਿਚਨ 'ਚ ਕੰਮ।
ਬਾਏ, ਹੁਣ ਤੁਹਾਡੀ ਡਿਊਟੀ, ਮੈਂ ਨਾ ਬਸ ਆਹ ਭਾਂਡੇ ਮਾਂਜਣਾ, ਠੀਕ ਹੈ?
ਠੀਕ ਹੈ। ਮੰਮਾ ਮਾਂਜ ਰਹੇ ਨੇ ਕਿਚਨ 'ਚ ਭਾਂਡੇ, ਤੇ ਮੈਂ ਆਈ ਹਾਂ ਟਿਊਸ਼ਨ ਤੋਂ ਤੇ ਮੈਂ ਚਿਪਸ ਵਗੈਰਾ ਖਾ ਲਏ ਨੇ, ਰੋਟੀ ਤਾਂ ਖਾਧੀ ਨਹੀਂ ਕੋਜ਼ ਮੇਰਾ ਦਿਲ ਨਹੀਂ ਕਰ ਰਿਹਾ ਸੀ ਖਾਣ ਦਾ। ਸੋ ਹੁਣ ਮੈਂ ਬਾਹਰ ਆ ਗਈ ਹਾਂ ਆਪਣੇ ਮਾਈਂਡ ਨੂੰ ਰੀਫਰੈਸ਼ ਕਰਨ ਲਈ। ਐਂਡ ਯਾ ਤੁਸੀਂ ਮੌਸਮ ਦੇਖ ਸਕਦੇ ਹੋ, ਨਾਰਮਲੀ ਹੈ, ਹੁਣੀ ਹੁਣੀ ਧੁੱਪ ਗਈ ਹੈ, ਬੱਦਲ ਨਹੀਂ ਸੀ ਅੱਜ, ਬੱਦਲ ਸਵੇਰੇ ਸਵੇਰੇ ਸੀ, ਬਟ ਹੁਣ ਮਤਲਬ ਕਿ 3-4 ਵਜੇ ਦੇ ਅਰਾਊਂਡ ਪੂਰੀ ਗਰਮੀ ਹੋ ਗਈ ਸੀ। ਐਂਡ ਮੇਰਾ ਦਿਲ ਕਰ ਰਿਹਾ ਹੈ ਮੈਂ ਟੌਪ 'ਤੇ ਜਾਵਾਂ, ਬਟ ਜਾਂਦੇ ਹਾਂ ਕੋਈ ਨਾ, ਪਹਿਲਾਂ ਇੱਥੇ ਘੁੰਮ ਲਈਏ, ਇੱਧਰ ਦਾ ਦੇਖ ਲਈਏ, ਕੋਜ਼ ਮੈਂ ਇੱਥੇ ਆਉਣਾ ਤਾਂ ਪਸੰਦ ਕਰਦੀ ਹਾਂ ਕੋਜ਼ ਆਹ ਪੇੜ ਕਰਕੇ, ਕਿਉਂਕਿ ਇਹਦੇ ਨਾਲ ਵਿਊ ਬਹੁਤ ਵਧੀਆ ਆਉਂਦਾ ਤੇ ਐਵੇਂ ਵਧੀਆ ਵਾਈਬ ਆਉਂਦੀ ਹੈ।
ਦਮਨ ਇੱਥੇ ਰੀਲਾਂ ਸ਼ੀਲਾਂ ਬਣਾਉਂਦੀ ਹੁੰਦੀ ਫਿਰ। ਦਮਨ ਨੂੰ ਰੀਲਾਂ ਦਾ ਬਹੁਤ ਸ਼ੌਂਕ ਹੈ, ਦਮਨ ਖੜ ਕੇ ਫਿਰ ਰੀਲਾਂ ਬਣਾਉਂਦਾ ਹੁੰਦਾ, ਪਰ ਮੈਂ ਕਹਾਂ ਨਾ ਫਿਰ ਨਹੀਂ ਦਮਨ ਨੇ ਬਣਾਉਣੀਆਂ।
ਉਹ ਗਰਮੀ ਹੋ ਰਹੀ ਹੈ।
ਹਾਏ, ਬਾਹਲੀ ਗਰਮੀ ਹੋ ਰਹੀ ਹੈ ਨਾ, ਤਾਂ ਬਹੁਤ ਜ਼ਿਆਦਾ ਹੀ ਗਰਮੀ, ਬੁਰਾ ਹਾਲ ਹੋਇਆ ਪਿਆ। ਮੈਂ ਫਤਿਹ ਦਾ ਵਲੌਗ ਦੇਖ ਰਹੀ ਹਾਂ ਤੇ ਫਤਿਹ ਪਰਨੀਤ ਪਤਾ ਨਹੀਂ ਕੀ ਕਹਿ ਰਿਹਾ ਸੀ, ਆਈਫੋਨ ਬਾਰੇ ਕੋਈ ਗੱਲ ਕਰ ਰਿਹਾ ਤੇ ਕਹਿੰਦਾ ਆਈਫੋਨ ਤਾਂ ਬੇਕਾਰ ਹੁੰਦੇ, ਕਹਿੰਦਾ ਇੱਕ ਨੰਬਰ ਦੇ।
ਉਹ
ਬੜਾ ਖਰਾਬ।
ਉਹ 'ਚ ਉਹਦੀ ਗੇਮਾਂ ਨਹੀਂ ਡਾਊਨਲੋਡ ਹੁੰਦੀਆਂ ਨਾ, ਪਾਸਵਰਡ ਮੰਗਦਾ ਉਹ।
ਹਾਂ, ਕਹਿੰਦਾ ਤੁਹਾਡਾ ਫੋਨ ਤਾਂ ਬੇਕਾਰ ਆ ਇੱਕ ਨੰਬਰ ਦਾ।
ਅੱਛਾ,
ਹਾਂ, ਸਫਾਈ ਹੋ ਗਈ ਥੱਲੇ ਹੁਣ।
ਆ ਰਹੀ ਹੈ ਨਾ ਸ਼ਕਲ, ਸ਼ੀਸ਼ੇ 'ਚ ਦੇਖ ਰਹੀ ਸੀ।
ਸੂਰਜ ਦੇਖ ਕੀ ਆ ਰਹੀ ਹੈ?
ਸ਼ਕਲ ਸ਼ਕਲ।
ਇੱਥੇ ਵੀ ਆ ਰਹੀ ਸਾਹਮਣੇ।
ਨਹੀਂ, ਉਹ ਸ਼ੀਸ਼ੇ 'ਚ ਦੇਖ ਰਹੀ ਸੀ ਨਾ ਕੈਮਰੇ 'ਚ।
ਤੇ ਦਾਲ ਆਪਣੀ ਜੀ ਬਣਦੀ ਪਈ ਹੈ, ਬਸ ਆਪਾਂ ਤੜਕਾ ਤੁੜਕਾ ਤਿਆਰ ਕਰਕੇ ਰੱਖ ਆਏ ਆ ਤੇ ਠਹਿਰ ਕੇ ਲਾਉਂਦੇ ਆ। ਚੌਲ ਆਪਾਂ ਨੇ ਭਿਉਂਤੇ ਨੇ ਤੇ ਟਾਈਮ ਹੋ ਗਿਆ 6:45 ਵਜੇ ਦਾ ਤੇ ਗਰਮੀ ਪੂਰੀ ਫੁੱਲ ਆ। ਦਿਨ ਐ ਲੱਗਦਾ ਕਿ ਬੜਾ ਵੱਡਾ ਦਿਨ ਹੈ, ਮੁੱਕਣ ਦਾ ਨਾਂ ਹੀ ਨਹੀਂ ਲੈਂਦਾ। 7:45 ਵਜੇ ਤੱਕ, 8 ਵਜੇ ਤੱਕ ਦਿਨ ਰਹਿੰਦਾ ਆਰਾਮ ਨਾਲ।
ਤੁਸੀਂ ਪੇੜਾਂ ਨਾਲ ਮੈਚ ਕਰ ਰਹੇ ਹੋ, ਗ੍ਰੀਨ ਗ੍ਰੀਨ।
ਹਾਂ, ਅੱਜ ਤਾਂ ਮੈਂ ਹਰਿਆਲੀ ਹਰਿਆਲੀ ਹੋਈ ਪਈ ਚਾਰ ਚੁਫੇਰੇ। ਇੱਧਰ ਮੇਰਾ ਸੂਟ ਵੀ ਤੇ ਉਹ ਵੀ।
ਤੁਸੀਂ ਹਰਿਆਲੀ ਬਣੇ ਹੋ ਤੁਸੀਂ।
ਆ ਬੂਟਾ ਮੀਂਹ ਨਾਲ ਜ਼ਿਆਦਾ ਸੋਹਣਾ ਹੋ ਗਿਆ। ਪਹਿਲਾਂ ਤਾਂ ਮੀਂਹ ਤੋਂ ਜ਼ਿਆਦਾ ਵਧੀਆ ਹੋ ਗਿਆ ਹਨਾ।
ਹਰਾ ਹਰਾ ਪੂਰਾ। ਜਿਵੇਂ ਬਾਹਰਲੇ ਮੁਲਕਾਂ 'ਚ ਨਹੀਂ ਲੱਗੇ ਹੁੰਦੇ।
ਕੈਨੇਡਾ ਹੀ ਇਹ।
ਹਾਂ, ਕੈਨੇਡਾ।
ਬਸ ਇੱਥੇ ਖੜ ਕੇ ਨਾ ਐਂ ਕਰਕੇ ਸੈਲਫੀ ਪਾ ਲਾ।
ਫੀਲਿੰਗ ਲਈ ਜਾਓ ਕੈਨੇਡਾ ਦੀ, ਬਸ ਕੈਨੇਡਾ ਨਾ ਜਾਇਓ।
ਮੈਂ ਆ ਗਈ ਬਾਹਰਲੇ ਮੁਲਕ, ਮੈਂ ਆ ਗਈ ਬਾਹਰਲੇ ਦੇਸ਼। ਐਂ ਕਰਕੇ ਵਧੀਆ। ਬਾਹਰਲੇ ਦੇਸ਼ ਦਾ ਵਹਿਮ ਹੀ ਹੈ, ਜਿਹੜੇ ਗਏ ਨੇ ਉਹ ਕਹਿੰਦੇ ਇੱਥੇ ਆਇਓ ਨਾ। ਹੋ ਹੋ ਹੋ, ਬੜੀ ਗਰਮੀ। ਏਸੀ ਥੱਲੇ ਬਾਰ-ਬਾਰ ਬਹਿ ਬਹਿ ਕੇ ਮਨ ਅੱਕਿਆ ਪਿਆ। ਹੁਣ ਤਾਂ ਜੀ ਕਰਦਾ ਬਾਹਰ। ਕੱਲ ਹਵਾ ਚੱਲਦੀ ਸੀ, ਅੱਜ ਨਹੀਂ ਚੱਲਦੀ ਪਈ। ਮੈਂ ਤਾਂ ਜਮਾਂ ਹੀ ਬੰਦ ਆ। ਦਮਨ, ਤਾਂ ਅੱਜ ਕੀ ਕੰਮ ਕਰਨਾ ਤੁਸੀਂ? ਅੱਜ ਰੋਟੀਆਂ ਨਹੀਂ ਲਾਣੀਆਂ?
ਅੱਜ ਮੈਂ ਕਰਨਾ ਕੰਮ ਟਿਊਸ਼ਨ ਦਾ।
ਟਿਊਸ਼ਨ ਦਾ ਨਹੀਂ, ਰਸੋਈ ਦਾ।
ਰਸੋਈ ਦਾ ਤਾਂ ਕਰਤਾ ਮੈਂ।
ਬਸ ਨਿਬੜ ਗਿਆ ਚੌਲ ਧੋ ਕੇ ਬਸ।
ਲੈ ਹੋਰ, ਇੰਨਾ ਕੋਈ ਹੁੰਦਾ ਹੈ?
ਹੈਂ, ਫਿਰ ਠੀਕ। ਇਹਨੂੰ ਤਾਂ ਟਾਈਮ ਲੱਗਣਾ ਹਜੇ। ਆ ਦੇਖੋ, ਮਿਕਸ ਹੋ ਜਾਣੀ ਇਹ ਚੰਗੀ ਤਰ੍ਹਾਂ, ਘੁਲ ਜਾਣੀ। ਥੋੜਾ ਜਿਹਾ ਆਪਾਂ ਬਲੈਂਡਰ ਫੇਰ ਲਾਂਗੇ ਜੇ ਨਾ ਘੁਲੀ ਤਾਂ।
ਗਰਮ ਚ ਨਾ ਫੇਰਿਓ,
ਕਿਉਂ, ਗਰਮ ਚ ਕੀ?
ਫਟ ਜਾਂਦਾ ਹੈ।
ਉਹ ਕਿੰਨੇ ਕਿਹਾ?
ਲੈ ਸੱਚੀ। ਮੈਂ ਕਿਹਾ।
ਬਲੈਂਡਰ ਫਟ ਜਾਂਦਾ?
ਹੋਰ, ਉੱਤੋਂ ਹੀ ਆਲਰੇਡੀ ਉਹ ਤੱਤਾ ਹੁੰਦਾ, ਫਿਰ ਉੱਥੋਂ ਨੀਚੋਂ ਵੀ ਤੱਤਾ ਹੋ ਜਾਊਗਾ।
ਮੇਰਾ ਪੁੱਤ ਬਹੁਤ ਸਿਆਣਾ ਹੋ ਗਿਆ, ਮੈਨੂੰ ਮਾਂ ਨੂੰ ਮੱਤਾਂ ਦਿੰਦਾ।
ਬਸ ਰਿਵਰਸ ਗੇਅਰ ਪੈ ਗਿਆ। ਮਾਨ ਅੰਕਲ ਕਹਿੰਦੇ ਸੀ ਨਾ ਕਿ ਹੌਲੀ ਹੌਲੀ ਰਿਵਰਸ ਗੇਅਰ ਪੈ ਜਾਊਗਾ, ਬੱਚੇ ਆਪਾਂ ਨੂੰ ਸਿਖਾਉਣ ਲੱਗ ਪੈਣਗੇ, ਆਪਾਂ ਬੱਚੇ ਨੂੰ ਸਿਖਾਉਣਾ।
ਹਾਂ, ਉਹੀ ਤਾਂ ਗੱਲ ਹੈ ਵੀ ਮਾਂ ਨੂੰ ਮੱਤਾਂ ਦੇ ਰਿਹਾ ਮੇਰਾ ਪੁੱਤਰ। ਕਹਿੰਦਾ ਮੰਮਾ ਐ ਨਹੀਂ ਐ ਕਰਿਓ, ਐ ਨਹੀਂ ਐ ਕਰਿਓ। ਚਲੋ ਵਧੀਆ ਪੁੱਤ। ਕਈ ਵਾਰ ਨਹੀਂ ਪਤਾ ਲੱਗਦਾ ਆਪਾਂ ਨੂੰ, ਕਈ ਚੀਜ਼ਾਂ ਦਾ ਨਹੀਂ ਪਤਾ ਹੁੰਦਾ, ਬੱਚਿਆਂ ਨੂੰ ਪਤਾ ਹੁੰਦਾ। ਕਈ ਵਾਰ ਕਈ ਚੀਜ਼ਾਂ ਬੱਚਿਆਂ ਨੂੰ ਪਤਾ ਹੁੰਦੀਆਂ ਤੇ ਮਾਂ-ਬਾਪ ਨੂੰ ਪਤਾ ਹੁੰਦੀਆਂ ਨੇ, ਹਨਾ। ਤੇ ਬਾਕੀ ਸੀ ਇੱਕ ਸੱਚ ਮੈਂ ਗੱਲ ਪੁੱਛਣੀ ਸੀ ਤੁਹਾਨੂੰ ਕਿ ਜਿਹੜਾ ਮੈਂ ਆਪਣਾ ਬਿਜ਼ਨਸ ਸ਼ੁਰੂ ਕੀਤਾ ਸੂਟਾਂ ਦਾ, ਤੁਹਾਨੂੰ ਪਤਾ ਹੀ ਹੈ ਹਨਾ, ਮੇਰੇ ਆਪਣੇ ਭੈਣ ਭਰਾਵਾਂ ਨੂੰ ਤਾਂ ਸਾਰਿਆਂ ਨੂੰ ਪਤਾ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ YouTube ਤੇ Instagram ਤੇ। ਤੇ ਤੁਸੀਂ ਮੈਨੂੰ ਉਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ ਕਿ ਉਹ ਜਿਹੜਾ ਚੈਨਲ ਹੈ ਮੈਂ ਇਹਦੇ ਤੇ ਹੀ ਵੀਡੀਓ ਪਾਵਾਂ, ਵਿੱਚੇ ਵਲੌਗਿੰਗ ਵਾਲੀ ਤੇ ਵਿੱਚੇ ਹੀ ਆਪਾਂ ਸੂਟਾਂ ਵਾਲੀ, ਕਿ ਅਲੱਗ ਚੈਨਲ ਬਣਾਵਾਂ? ਜ਼ਰੂਰ ਦੱਸਿਓ ਕਮੈਂਟ ਕਰਕੇ, ਕਿਉਂਕਿ ਫਿਰ ਮੈਂ ਤਾਂ ਵੈਸੇ ਹਜੇ Instagram ਤੇ ਹੀ ਪਾ ਰਹੀ ਹਾਂ, ਹਜੇ ਮੈਂ YouTube ਤੇ ਨਹੀਂ ਪਾਈ। ਤੇ ਕਾਫੀ ਮੇਰੇ ਭੈਣ ਭਰਾਵਾਂ ਦੇ ਕਮੈਂਟ ਆਏ ਸੀ ਤੇ ਉਹ ਕਹਿ ਰਹੇ ਹਨ, Instagram ਤੇ ਕਹਿ ਰਹੇ ਹਨ ਕਿ ਤੁਸੀਂ ਥੋੜ੍ਹਾ ਜਿਹਾ ਅਲੱਗ ਚੈਨਲ ਬਣਾਓ। ਤੇ ਬਾਕੀ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿ ਕੀ ਕਰੀਏ।
ਤੇ ਜੇ ਤੁਸੀਂ ਸੂਟ ਬਾਏ ਕਰਨੇ ਤੇ ਇੱਥੇ ਨੰਬਰ ਦਿੱਤਾ ਹੋਇਆ ਤੇ ਜਾ ਕੇ WhatsApp ਤੇ ਮੈਸੇਜ ਕਰੋ ਤੇ ਉੱਥੇ ਸਟੇਟਸ ਵਗੈਰਾ ਪਾਏ ਹੋਏ ਨੇ, ਨਹੀਂ ਤਾਂ Instagram ਦਾ ਵੀ ਇੱਥੇ ਲਿਖਿਆ ਹੋਇਆ, ਉੱਥੇ ਜਾ ਕੇ ਫੋਲੋ ਕਰੋ ਤੇ ਸੂਟ ਜਿਹੜੇ ਲੈਣੇ ਨੇ ਫਿਰ WhatsApp ਤੇ ਮੈਸੇਜ ਕਰੋ ਜਾਂ ਤਾਂ Instagram ਤੇ DM ਕਰੋ।
ਹਾਂ, WhatsApp। ਹਾਂ, ਤੇ ਮੈਂ ਜਿਹੜਾ ਸੂਟਾਂ ਦਾ ਕੰਮ ਸਿਰਫ ਮੈਂ ਪ੍ਰਿੰਟ ਸੂਟਾਂ ਦਾ, ਆਲ ਓਵਰ ਸੂਟਾਂ ਦਾ, ਦੁਪੱਟੇ ਵਾਲੇ, ਬਿਨਾਂ ਦੁਪੱਟੇ, ਤੇ ਹੈਂਡ ਵਰਕ ਤੇ ਮਸ਼ੀਨ ਵਰਕ ਦਾ ਆਪਣਾ ਦੂਜੇ ਭੈਣਾਂ ਦੇ ਬੁਟੀਕ ਤੇ ਆ ਕੰਮ।
ਤੇ ਜਰੂਰ ਦੱਸਿਓ ਜੀ, ਮੈਂ ਵੇਟ ਕਰਾਂਗੀ ਤੁਹਾਡੇ ਕਮੈਂਟ ਦੀ। ਗਰਮੀ ਬਹੁਤ ਜ਼ਿਆਦਾ ਹੋ ਗਈ ਤੇ ਰਸੋਈ ਚੋਂ ਬਾਹਰ ਜਾਣਾ ਠੀਕ ਰਹੇਗਾ, ਕਿਉਂਕਿ ਦਾਲ ਨੂੰ ਹਜੇ ਲੱਗਣਾ ਟਾਈਮ। ਹਾਂਜੀ, ਇੱਧਰ ਦੇਖ ਲਓ ਜੀ, ਆਪਾਂ ਨੇ ਪਾਲਕ ਤੇ ਛੋਲੇ ਦੀ ਦਾਲ ਨੂੰ ਲਾਤਾ ਤੜਕਾ। ਤੜਕੇ ਦੀ ਆਪਾਂ ਵੀਡੀਓ ਨਹੀਂ ਬਣਾਈ ਕਿਉਂਕਿ ਕੋਈ ਆ ਗਿਆ ਸੀ ਤਾਂ ਕਰਕੇ। ਤੇ ਆਹ ਦੇਖੋ, ਇਹ ਥੋੜਾ ਜਿਹਾ ਆਪਾਂ ਨੇ ਬਲੈਂਡਰ ਫੇਰਤਾ ਸੀ। ਲਸਣ ਸਿਰਫ ਆਪਾਂ ਨੇ ਪਾਇਆ, ਪਿਆਜ਼ ਟਮਾਟਰ ਆਪਾਂ ਨੇ ਗ੍ਰਾਈਂਡ ਕਰਕੇ ਪਾਏ ਸੀ। ਠੀਕ ਹੈ ਜੀ, ਆਹ ਬਣ ਗਿਆ ਆਪਣਾ ਛੋਲਿਆਂ ਤੇ ਪਾਲਕ ਦੀ ਦਾਲ। ਤੇ ਇੱਧਰ ਆਪਾਂ ਨੇ ਰੱਖੇ ਨੇ ਚੌਲ। ਚੌਲ ਦਮਨ ਨੇ ਭਿਉਂਤੇ ਸੀ। ਬਹੁਤ ਹੀ ਘੈਂਟ ਬਣੀ ਹੈ, ਖਾਣ 'ਚ ਵੀ ਬਹੁਤ ਘੈਂਟ ਹੈ, ਦੇਖਣ ਨੂੰ ਬਹੁਤ ਘੈਂਟ ਹੈ। ਤੇ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਕਿਵੇਂ ਲੱਗੀ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਵਲੌਗ ਅੱਜ ਦਾ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। Bye bye. ਇਧਰੋਂ ਖਿੜਕੀ ਖੁੱਲਣ ਕਰਕੇ ਨਾ ਮੱਖੀਆਂ ਅੰਦਰ ਆਉਂਦੀਆਂ ਨੇ। ਦਮੂ, ਕੱਢ ਬਾਹਰ ਸਾਰੀਆਂ ਮੱਖੀਆਂ।